ਨਮਸਕਾਰ ਜੀ ਮੈਂ ਪੁਜਾਲ ਉਥਰਾ ਸੱਚ ਦੇਵਾ ਕਾਉਂਸਲਰ ਆਮ ਆਦਮੀ ਪਾਰਟੀ ਫਾਜ਼ਿਲਕਾ ਸੇਤੀ ਭਾਗ ਵੱਲੋਂ ਤੇ ਨਗਰ ਕਮੇਟੀ ਦੇ ਸਾਂਝੇ ਸਹਿਯੋਗ ਦੇ ਨਾਲ ਜਿਹੜਾ ਇਹ ਅੱਜ ਜੋ ਡੇਂਗੂ ਦਾ ਪ੍ਰਕੋਪ ਚੱਲ ਰਿਹਾ ਹੈ ਤਾਂ ਹੁੰਦੇ ਮੱਦੇ ਨਜ਼ਰ ਸਾਰੇ ਮਨਕਾਨੇ ਮਹੱਲੇ ਦੇ ਵਿੱਚ ਸੇਤੀ ਭਾਗ ਦੀ ਟੀਮ ਅੱਥੇ ਪਹੁੰਚੀ ਹੋਈ ਹੈ ਔਰ ਅੱਥੇ ਸਪਰੇਅ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜਾ ਇਹ ਨਾਲੀਆਂ ਨੂੰ ਚੈੱਕ ਕਰਕੇ ਪ੍ਰੋਪਰ ਤਰੀਕੇ ਨਾਲ ਦੇਖਿਆ ਜਾ ਰਿਹਾ ਹੈ ਕਿ ਅਗਰ ਡੇਂਗੂ ਦਾ ਸਲਾਈਵਾ ਜਾਂ ਪੂਪਾ ਪਾਇਆ ਜਾ ਰਿਹਾ ਹੈ ਤਾਂ ਉਹਨੂੰ ਜਿਹੜਾ ਇੱਕ ਮੁਕੇ ਤੇ ਹੀ ਖਤਮ ਸਪਰੇਅ ਕਰਕੇ ਖਤਮ ਕਰਨ ਦੀ ਜਿਹੜਾ ਪੂਰਾ ਯਤਨ ਕੀਤਾ ਜਾ ਰਿਹਾ ਹੈ ਮੈਂ ਹੀ ਕਹਾਂਗੀ ਇਸੇ ਤਰ੍ਹਾਂ ਦੀ ਸਾਰੀ ਟੀਮ ਦਾ ਜਿਹੜਾ ਹੈ ਉਹ ਨਗਰ ਕੌਂਸਲ ਟੀਮ ਦਾ ਪੂਰਾ ਤਰ੍ਹਾਂ ਸਹਿਯੋਗ ਕੀਤਾ ਜਾਵੇ ਔਰ ਜਦੋਂ ਫੋਗਿੰਗ ਹੋਵੇ ਤਾਂ ਸਾਰਿਆਂ ਨੂੰ ਇੱਕ ਰਿਕਵੈਸਟ ਹੈ ਕਿ ਆਪਣੇ ਘਰ ਦੇ ਜਿਹੜੇ ਦਰਵਾਜ਼ੇ ਵਗੈਰਾ ਖੋਲ ਲੋ ਤਾਂਕਿ ਜਿਹੜਾ ਫੋਗਿੰਗ ਹੈ ਉਹ ਤੁਹਾਡੇ ਘਰ ਤੱਕ ਅੰਦਰ ਹੋ ਜਾਵੇ ਤੇ ਨਾਲ ਇਸੇ ਤਰ੍ਹਾਂ ਦੀ ਟੀਮ ਦਾ ਵੀ ਪੂਰਾ ਸਹਿਯੋਗ ਕੀਤਾ ਜਾਵੇ ਕਿਉਂਕਿ ਇਹ ਜਿਹੜੇ ਨੇ ਇਹਨਾਂ ਕੋਲੋਂ ਘਰ ਦੇ ਵਿੱਚ ਵੀ ਜਿਹੜੀ ਤੁਹਾਡੀ ਫ੍ਰਿਜ ਨੇ ਜਾਂ ਜਾਲੀਆਂ ਨੇ ਉਹਨੂੰ ਪ੍ਰੋਪਰ ਤਰੀਕੇ ਨਾਲ ਰਿਪੋਰਟਸ ਨੇ ਉਹਨੂੰ ਚੈੱਕ ਕਰਕੇ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਅਗਰ ਡੇਂਗੂ ਦਾ ਸਲਾਈਵਾ ਹੈ ਤਾਂ ਮੌਕੇ ਤੇ ਹੀ ਜਿਹੜਾ ਇਹ ਸਪਰੇਅ ਕਰਕੇ ਉਹਨ ਮੈਸੇਜ ਤੇ ਮਗਜੀ ਪੁਰੀ ਟੀਮ ਦਾ ਤੇ ਨਾਲ ਹੀ ਮਿਊਨਿਸਪਲ ਕਮੇਟੀ ਬੁਲਟੀਨ ਦਾ ਜਿਹੜਾ ਧੰਨਵਾਦ ਕਰਦੀ ਆਂ ਔਰ ਇੱਕ ਮੈਂ ਹੋਰ ਜਿਹੜੀ ਵੱਡੀ ਗੱਲ ਨਾਲ ਡਿਸਕਸ ਕੀਤੀ ਉਹ ਇਹ ਹੈ ਕਿ ਮਨਕਾਣੇ ਮਹੱਲੇ ਦੇ ਨਾਲ ਨਾਲ ਅੱਗੇ ਜਿਵੇਂ ਤੋਬੀ ਘਟ ਆ ਗਿਆ ਚੁੱਕ ਗਲੀ ਆ ਗਈ ਤੇ ਦੇ ਨਾਲ ਲੱਗਦੀਆਂ ਵੀ ਜਿਹੜੀਆਂ ਕਾਫੀ ਏਰੀਆ ਰਸਮੀ ਕਲੋਨੀ ਆ ਗਿਆ ਕਿਉਂਕਿ ਦੇਖੋ ਉਸ ਪੂਰਾ ਫਾਜ਼ਿਲ ਕਾ ਹੀ ਇਸ ਟਾਈਮ ਕਿਤੇ ਨਾ ਕਿਤੇ ਕੋਈ ਨਾ ਕੋਈ ਕੇਸਿਸ ਜਿਹੜੇ ਨੇ ਉਹ ਡੇਂਗੂ ਦੇ ਜਿਹੜੇ ਦੇਖਣ ਨੂੰ ਮਿਲ ਰਹੇ ਨੇ ਔਰ ਅੰਨਾ ਦਿਨਾਂ ਜਿਹੜੀ ਪੂਰੀ ਡਿਸਕਸ ਕੀਤੀ ਗਈ ਹੈ ਔਰ ਇਸੇ ਮੇਰੇ ਦਿਹਾਟੀਮਾ ਲਗਾਤਾਰ ਜਿਹੜਾ ਕੰਮ ਕਰ ਰਹੀਆਂ ਨੇ ਔਰ ਸਾਰੀਆਂ ਟੀਮਾਂ ਜਿਹੜੀਆਂ ਨੇ ਅਲੱਗ-ਅਲੱਗ ਏਰੀਆ ਦੇ ਵਿੱਚ ਜਿਹੜੇ ਫੋਗਿੰਗ ਵੀ ਕਰ ਰਹੀਆਂ ਨੇ ਤੇ ਨਾਲ ਹੀ ਘਰ ਦੇ ਵਿੱਚ ਸਾਰਾ ਕੁਝ ਚੈੱਕ ਕਰਕੇ ਤੇ ਉਹਨਾਂ ਦੇ ਵਿੱਚ ਸਪੜੇ ਵੀ ਕੀਤੀ ਜਾ ਰਹੀ ਹੈ। ਹਾ ਦੁਰਗਾ ਕਲੋਨੀ ਦੇ ਵਿੱਚ ਵੀ ਅਗਰ ਵੇਖਿਆ ਜਾਵੇ ਤਾਂ ਕੱਚਾ ਜਿਹੜੀ ਸੜਕ ਬਹੁਤ ਹੈ ਤੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਤਾਂ ਉੱਥੇ ਖਾਲੀ ਪਲਾਟ ਵਗੈਰਾ ਵੀ ਬਹੁਤ ਨੇ। ਤਾਂ ਉੰਦੀ ਮਦਰ ਨਜ਼ਰ ਰੱਖਦੇ ਹੋਏ ਤੇ ਕਿਤੇ ਨਾ ਕਿਤੇ ਕਹਿਲੀ ਕਿਤੇ ਨਾ ਕਿਤੇ ਸੀਵਰੇਜ ਦਾ ਪਾਣੀ ਵੀ ਮਤਲਬ ਪਾਟਾ ਵਿੱਚ ਕਾਫੀ ਰੁਕ ਜਾਂਦਾ ਹੈ ਤਾਂ ਉੱਥੇ ਵੀ ਕੱਲ ਜਿਹੜੀ ਸਪਰੇਅ ਕਰਵਾਈ ਗਈ ਹੈ ਤੇ ਮੈਂ ਹੀ ਕਹਾਂਗੀ ਕਿ ਮੈਂ ਸਾਰੇ ਹੈਲਥੀ ਬਾਗ ਦਾ ਤੇ ਨੂੰ ਇਸ ਕਮੇਟੀ ਸਾਰੀ ਟੀਮ ਦਾ ਜੋ ਇਹਨਾਂ ਐਸੋ ਫੀਲਡ ਚਾਰਜ ਲੱਗੇ ਹੋਏ ਨੇ ਤਾਂ ਉਹਨਾਂ ਸਭ ਨੂੰ ਧੰਨਵਾਦ ਕਰਦੀ ਆਂ ਔਰ ਲੋੜ ਹੈ ਜਨਤਾ ਦੇ ਪੂਰੇ ਸਹਿਯੋਗ ਦੀ ਮੈਨੂੰ ਪੂਰੀ ਉਮੀਦ ਹੈ ਕਿ ਜਨਤਾ ਇਸ ਟਾਈਮ ਪੂਰਾ ਸਹਿਯੋਗ ਕਰੇਗੀ ਔਰ ਜਿਹੜਾ ਡੇਂਗੂ ਦਾ ਪ੍ਰਕੋਪ ਵੀ ਜਲਦੀ ਆਪ ਆਪਣੇ ਫਾਸਿਲ ਕਾਚੋਂ ਖਤਮ ਕਰ ਦੇ ਵਿੱਚ ਕਾਮਯਾਬ ਹੋਵਾਂਗੇ ਬਹੁਤ ਬਹੁਤ ਧੰਨਵਾ